ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਦੋਂ ਤੁਸੀਂ ਆਪਣੇ ਪ੍ਰਾਈਵੇਟ ਦੋਸਤਾਂ 'ਚ ਬੈਠ ਕੇ ਗੱਲ ਕਰਦੇ ਹੋ ਤਾਂ ਅਕਸਰ ਇਹ ਕਿਹਾ ਜਾਂਦਾ ਹੈ ਕਿ ਸਿਆਸਤ ਬੜੀ ਕੁੱਤੀ ਗੇਮ ਹੈ। ਹੈ ਵੀ ਕੁੱਤੀ ਗੇਮ, ਸੱਚੀ ਗੱਲ ਹੈ। ਤੇ ਇਹ 'ਚ ਪਤਾ ਹੀ ਨਹੀਂ ਲੱਗਦਾ ਕਦੋਂ ਕੀ ਹੈ। ਬਹੁਤ ਸਾਰੇ ਬੰਦਿਆਂ ਨੇ ਨਾ ਆਪਣੇ ਐਕਸਪਰਟ ਬਿਠਾਏ ਹੁੰਦੇ ਨੇ ਪਾਰਟੀਆਂ ਨੇ ਕਿ ਸਾਨੂੰ ਦੱਸਣਾ ਹੈ ਵੀ ਕੱਲ੍ਹ ਨੂੰ ਆਪਾਂ ਕਿਹਤੇ ਰਿਐਕਟ ਕਰਨਾ, ਕਿਵੇਂ ਕਰਨਾ, ਕਿਵੇਂ ਦੂਜਿਆਂ ਨੂੰ ਫਸਾਉਣਾ। ਤੇ ਫਿਰ ਕਈ ਤਾਂ ਇਹ ਵੀ ਦੱਸਿਆ ਹੁੰਦਾ ਕਿ ਆਪਾਂ ਹਰ ਰੋਜ਼ ਕੁਛ ਐਸਾ ਲੱਭੀਏ ਤਾਂ ਕਿ ਜਿਹੜੇ ਬੁਨਿਆਦੀ ਸਮੱਸਿਆਵਾਂ ਨੇ ਜਾਂ ਜਿਹੜੇ ਵਾਅਦੇ ਅਸੀਂ ਕੀਤੇ ਨੇ ਉਹਨਾਂ ਤੋਂ ਧਿਆਨ ਲੋਕਾਂ ਦਾ ਹਟ ਜੇ ਤੇ ਲੋਕ ਹੋਰ ਪਾਸੇ ਨੂੰ ਲੱਗ ਜਾਣ। ਸਭ ਤੋਂ ਜ਼ਿਆਦਾ ਐਕਸਪਰਟ ਤਾਂ ਇਸ ਮਾਮਲੇ ਦੇ ਵਿੱਚ ਮੋਦੀ ਸਾਹਿਬ ਦੀ ਪਾਰਟੀ ਹੈ, ਉਹ ਇਸ ਤਰ੍ਹਾਂ ਦਾ ਕੁਝ ਕਰਦੇ ਨੇ ਤੇ ਬਹੁਤ ਸਾਰੇ ਵੱਡੇ ਚੈਨਲ ਜਿਹੜੇ ਨੇ ਫਿਰ ਉਵੇਂ ਹੀ ਲੱਗ ਜਾਂਦੇ ਨੇ ਜਾਂ ਉਹ ਵੀ ਉਹਦਾ ਹਿੱਸਾ ਹੀ ਹੁੰਦੇ ਨੇ। ਇਹ ਵੀ ਹੈ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਇਹਦਾ ਫਾਇਦਾ ਸਰਕਾਰ ਨੂੰ ਇਸ ਤਰ੍ਹਾਂ ਹੋਣਾ। ਟਰੰਪ ਨੇ ਟੈਕਸ ਲਾਤਾ, ਆਪਾਂ ਉਹਦੀ ਥਾਂ ਤੇ ਚਲਾਉਣਾ ਕੀ ਹੈ ਤਾਂ ਕਿ ਮੋਦੀ ਸਾਹਿਬ ਦੀ ਇੱਥੇ ਜਿਸ ਤਰੀਕੇ ਨਾਲ ਉਹਨਾਂ ਦੇ ਮੂੰਹ ਤੇ ਬੇਇੱਜ਼ਤੀ ਹੋਈ, ਆਪਾਂ ਨਹੀਂ ਦੱਸਣਾ ਇਹ ਗੱਲ, ਆਪਾਂ ਉਹਦੀ ਥਾਂ ਤੇ ਕੁਛ ਇਸ ਤਰ੍ਹਾਂ ਦਿਖਾਉਣਾ ਹੈ ਕਿ ਉੱਥੇ ਮੋਦੀ ਮੋਦੀ ਹੋ ਗਈ। ਇਹ ਸਾਰਾ ਐਂ ਚੱਲਦਾ, ਸਾਰੀਆਂ ਪਾਰਟੀਆਂ ਚੱਲਦਾ। ਤੇ ਇੱਥੇ ਵੀ ਸਿਆਸਤ ਜੇ ਪੰਜਾਬ ਦੇ ਵਿੱਚ ਦੇਖੀਏ, ਇਹ 'ਚ ਮੋਦੀ ਸਾਹਿਬ ਜਿਵੇਂ ਉੱਥੇ ਕਰਦੇ ਨੇ, ਇੱਥੇ ਆਮ ਆਦਮੀ ਪਾਰਟੀ ਵੀ ਉਸ ਤਰ੍ਹਾਂ ਦੀ ਐਕਸਪਰਟ ਹੈ। ਬਹੁਤ ਵਾਰ ਮੈਨੂੰ ਪਤਾ ਹੈ ਇਸ ਤਰ੍ਹਾਂ ਦਾ, ਜਾਣੀ ਕੋਈ ਵੱਡਾ ਮਸਲਾ ਇੱਕ ਵਾਰੀ ਆ ਗਿਆ, ਮੈਨੂੰ ਕਹਿੰਦੇ ਤੁਸੀਂ ਐਂ ਕਰੋ ਅੱਜ ਨਾ ਜੇ ਤੁਸੀਂ ਆਪਦਾ ਚਰਚਾ ਸ਼ਹੀਦ ਭਗਤ ਸਿੰਘ ਤੇ ਕਰ ਲਓ ਵੀ ਉਹਨਾਂ ਨੂੰ ਸਿਲੇਬਸ ਚੋਂ ਕੱਢਤਾ, ਮਤਲਬ ਤਾਂ ਕਿ ਜਿਹੜਾ ਉਹ ਮਸਲਾ ਉਹ ਪਿੱਛੇ ਚਲਾ ਜਾਵੇ। ਹੁਣ ਕੀ ਹੈ, ਪੰਜਾਬ ਦੇ ਬੜੇ ਮਸਲੇ ਨੇ, ਲੇਕਿਨ ਅੱਜ ਵੱਡਾ ਮਸਲਾ ਕਿਹੜਾ ਕੱਲ੍ਹ ਦਾ ਮੀਡੀਆ ਚੱਲ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਇਹ ਕਹਿਤਾ ਕਿ ਮੈਨੂੰ ਪਤਾ ਹੈ ਪੰਜਾਬ 'ਚ ਪੰਜਾਹ ਬੰਬ ਆਏ ਨੇ, ਹਾਲੇ ਬੱਤੀ ਚੱਲਣੇ ਰਹਿੰਦੇ ਨੇ, ਬਾਰਾਂ ਹੀ ਚੱਲੇ ਨੇ। ਹੁਣ ਇਹ ਵੱਡੀ ਖਬਰ ਵੀਡੀਓ ਪਾਈ ਭਗਵੰਤ ਸਿੰਘ ਮਾਨ ਨੇ ਤੇ ਨਾਲ ਇਹ ਵੀ ਕਿਹਾ ਕਿ ਇਹ ਜੇ ਨਹੀਂ ਦੱਸਣਗੇ ਤਾਂ ਇਹਨਾਂ ਤੇ ਸਖਤ ਐਕਸ਼ਨ ਲਵਾਂਗੇ, ਤੇ ਲੈ ਲਿਆ। ਮੋਹਾਲੀ ਦੇ ਸਟੇਟ ਸਾਈਬਰ ਕ੍ਰਾਈਮ ਜਿਹੜਾ ਹੈ ਉਹ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਦਰਜ ਕਰਤਾ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਇੱਕ ਸੌ ਸਤਾਨਵੇਂ ਏ, ਇੱਕ ਸੌ ਸਤਾਨਵੇਂ ਡੀ ਤੇ ਤਿੰਨ ਸੌ ਤਰਵੰਜਾ ਧਾਰਾ ਦੋ ਦੇ ਅਧੀਨ। ਕੀ ਹੈ ਇਹ? ਝੂਠੀ ਤੇ ਗੁੰਮਰਾਹ ਕੁਨ ਜਾਣਕਾਰੀ ਫੈਲਾਉਣੀ, ਦੁਸ਼ਮਣੀ, ਨਫ਼ਰਤ, ਦੇਸ਼ ਦੀ ਪ੍ਰਭੂ ਸੱਤਾ ਨੂੰ ਨੁਕਸਾਨ, ਏਕਤਾ ਨੂੰ ਖਤਰਾ, ਇਹੋ ਜਿਹਾ ਕੁਛ ਪਾ ਕੇ ਫਸਾ ਲਿਆ। ਅੱਜ ਅਸਲ ਆਪਾਂ ਇਹ ਤੇ ਵੀ ਗੱਲ ਕਰਦੇ ਹਾਂ, ਕੁਝ ਹੋਰ ਜੇ ਵਕਤ ਮਿਲਿਆ ਹੋਰ ਵੀ ਇੰਪੋਰਟੈਂਟ ਗੱਲਾਂ ਕਰਾਂਗੇ ਇਸ ਵੀਡੀਓ ਦੇ ਵਿੱਚ, ਲੇਕਿਨ ਮੇਨ ਆਪਾਂ ਗੱਲ ਇਹ ਤੇ ਕਰਨੀ ਹੈ ਕਿ ਇਹਦੇ 'ਚ ਪ੍ਰਤਾਪ ਸਿੰਘ ਬਾਜਵਾ ਦੀ ਕਿੰਨੀ ਗਲਤੀ ਹੈ ਜਾਂ ਹੈ ਜਾਂ ਨਹੀਂ, ਜਾਂ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ, ਇਹ ਤੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਅਕਸਰ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਉਸ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ ਜੀ, ਗੱਲ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਜੋ ਇੱਕ ਟੀਵੀ ਦੇ ਵਿੱਚ ਇੰਟਰਵਿਊ ਦਿੰਦੇ ਹੋਏ ਇਹ ਗੱਲ ਕਹੀ, ਉਹ ਮੈਂ ਸੁਣੀ, ਕਈ ਵਾਰੀ ਕਹੀ। ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਲੱਗਿਆ, ਮੇਰੀ ਜਾਣਕਾਰੀ ਹੈ ਕਿ ਪੰਜਾਹ ਬੰਬ ਜਿਹੜੇ ਨੇ ਆਏ ਸੀ, ਅਠੱਤੀ ਹਾਲੇ ਚੱਲਣੋਂ ਰਹਿੰਦੇ ਨੇ, ਬਾਰਾਂ ਜਿਹੜੇ ਉਹ ਚੱਲ ਚੁੱਕੇ ਨੇ। ਇਹ ਲਾਅ ਐਂਡ ਆਰਡਰ ਤੇ ਗੱਲ ਕਰਦੇ ਹੋਏ ਉਹਨਾਂ ਨੇ ਇਹ ਗੱਲ ਕਹੀ ਸੀ। ਦੇਖੋ, ਵੈਸੇ ਜਿਸ ਤਰੀਕੇ ਨਾਲ ਕਹੀ, ਮੈਨੂੰ ਲੱਗਦਾ ਕਿ ਬਾਜਵਾ ਸਾਹਿਬ ਨੂੰ ਵੀ ਇਸ ਤਰ੍ਹਾਂ ਅਥੈਂਟਿਕ ਵੀ ਤੁਹਾਨੂੰ ਜਿਵੇਂ ਦੱਸੇ ਹੁੰਦਾ ਕਿ ਪੰਜਾਹ ਬੰਬ ਆਏ ਨੇ। ਹਾਲਾਂਕਿ ਬਾਅਦ ਚ ਬਾਜਵਾ ਸਾਹਿਬ ਨੇ ਜਸਟੀਫਿਕੇਸ਼ਨ ਇਹੀ ਦਿੱਤੀ ਕਿ ਮੈਂ ਲੋਭੀ ਹਾਂ, ਸਾਨੂੰ ਲੋਕ ਆ ਕੇ ਦੱਸਦੇ ਨੇ, ਮੈਨੂੰ ਕੇਂਦਰ ਏਜੰਸੀ ਦੇ ਕਿਸੇ ਅਫਸਰ ਨੇ ਦੱਸਿਆ ਕਿ ਇਸ ਤਰ੍ਹਾਂ ਹੀ ਪੰਜਾਹ ਬੰਬ ਆਏ ਸੀ, ਮੈਂ ਨਾਂ ਨਹੀਂ ਦੱਸਣਾ, ਮੈਂ ਨਹੀਂ ਆਪਦਾ ਸੋਰਸ ਦੱਸਣਾ, ਰਿਲਾਇਬਲ ਸੋਰਸ। ਦੇਖੋ ਜੀ, ਅਸੀਂ ਤਾਂ ਨਹੀਂ ਦੱਸਦੇ, ਪੱਤਰਕਾਰ ਤਾਂ ਨਹੀਂ ਦੱਸਦੇ ਹੁੰਦੇ, ਲੇਕਿਨ ਇਹ ਦੱਸਦੇ ਨੇ ਕਿ ਜਿਵੇਂ ਇਹ ਕਹਿੰਦੇ ਨੇ ਮੈਂ ਵੀ ਨਹੀਂ ਦੱਸਦਾ। ਚਲੋ ਹੁਣ ਇਹ ਤਾਂ ਗੱਲ, ਐਕਸ਼ਨ ਹੋਇਆ ਕਿਉਂ? ਐਕਸ਼ਨ ਤਾਂ ਇਸ ਕਰਕੇ ਹੋਇਆ ਕਿ ਭਗਵੰਤ ਮਾਨ ਨੇ ਇੱਕ ਵੀਡੀਓ ਵੀ ਪਾਈ ਤੇ ਪ੍ਰੈਸ 'ਚ ਆ ਕੇ, ਮੀਡੀਆ 'ਚ ਆ ਕੇ ਕਿਹਾ ਕਿ ਤੁਸੀਂ ਜਾਂ ਤਾਂ ਦੱਸੋ ਕੀ ਤੁਸੀਂ ਉਡੀਕ ਕਰਦੇ ਹੋ ਕਿ ਬੰਬ ਚੱਲਣਗੇ ਉਦੋਂ ਦੱਸਣਾ, ਤੁਹਾਨੂੰ ਕਿਵੇਂ ਪਤਾ ਹੈ? ਤੁਸੀਂ ਸੋਰਸ ਦੱਸੋ ਸਾਨੂੰ, ਤੇ ਤੁਸੀਂ ਦੱਸੋ ਪੰਜਾਹ ਬੰਬ, ਤੇ ਇਹ ਵੀ ਦੱਸੋ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇੰਨੇ ਆਏ ਨੇ। ਤੇ ਗੱਲ ਤਾਂ ਭਗਵੰਤ ਮਾਨ ਦੀ ਠੀਕ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ, ਭਗਵੰਤ ਮਾਨ ਦਾ ਜਵਾਬ ਵੀ ਉਸੇ ਤਰ੍ਹਾਂ ਦਾ ਸੀ ਕਿ ਤੁਸੀਂ ਤਾਂ ਜਿਹੜਾ ਹੈ, ਕਿਉਂਕਿ ਜਿਹੜਾ ਪ੍ਰਤਾਪ ਸਿੰਘ ਬਾਜਵਾ ਬਹੁਤ ਬੁਰੀ ਤਰੀਕੇ ਨਾਲ ਕ੍ਰਿਟਿਸਾਈਜ਼ ਕਰ ਰਹੇ ਸੀ ਇਹਨਾਂ ਦਿਨਾਂ 'ਚ ਵਿਰੋਧੀ ਧਿਰ ਦੇ ਨੇਤਾ ਜਿਹੜੇ ਨੇ, ਕੋਈ ਵੀ ਮਸਲਾ ਹੋਵੇ। ਆਹ ਦੇਖੋ, ਸਭ ਤੋਂ ਪਹਿਲਾਂ ਜਿਹੜੇ ਯੂ ਟਰਨ ਲੈਣਾ ਪਿਆ ਪੰਜਾਬ ਸਰਕਾਰ ਨੂੰ ਫਰੀਦਕੋਟ ਦੇ ਵਿੱਚ, ਜਿਹੜਾ ਡੀ ਸੀ ਨੇ ਪੱਤਰ ਲਿਖਿਆ ਸੀ ਕਿ ਅਸੀਂ ਦਸ ਦਸ ਵਿਦਿਆਰਥੀਆਂ ਦਾ ਗਰੁੱਪ ਬਣਾਵਾਂਗੇ ਤੇ ਉਸ ਤੋਂ ਬਾਅਦ ਫਿਰ ਉਹ ਚੈਕਿੰਗ ਕਰਾ ਕਰਨਗੇ, ਤੇ ਨਾਲ ਦੀ ਨਾਲ ਜਦੋਂ ਇਹਨਾਂ ਦਾ ਆਇਆ ਬਿਆਨ ਕਿ ਇਹ ਕੰਮ ਬੱਚਿਆਂ ਦਾ, ਤੁਸੀਂ ਬੱਚਿਆਂ ਨੂੰ ਇਹ ਕੰਮ ਲਾਓਗੇ, ਤੁਸੀਂ ਉਹਨਾਂ ਨੂੰ ਖਤਰੇ 'ਚ ਪਾਓਗੇ, ਉਹਨਾਂ ਦੇ ਨਾਲ ਦੀ ਨਾਲ ਬਦਲਣਾ ਪਿਆ ਨਾ। ਹਰ ਚੀਜ਼ 'ਤੇ ਕਰਨਾ ਵੀ ਹੁੰਦਾ ਵਿਰੋਧੀ ਧਿਰ ਨੇ, ਤਰਕ ਨਾਲ ਗੱਲ ਲੋਕਾਂ 'ਚ ਰੱਖ ਰਹੀ ਹੁੰਦੀ ਹੈ। ਤੇ ਹੁਣ ਉਹ ਥੋੜ੍ਹਾ ਜਿਹਾ ਇਹਨਾਂ ਨੂੰ ਦੂਜੇ ਪਾਸੇ ਵੀ ਪੈ ਗਏ ਸੀ। ਕਹਿੰਦੇ ਹਾਲ ਤਾਂ ਇਹ ਹੈ ਕਿ ਸੱਤ ਵਜੇ ਤੋਂ ਬਾਅਦ ਪੰਜਾਬ ਪੁਲਿਸ ਨੇ ਲੋਕਾਂ ਨੂੰ ਤਾਂ ਕੀ ਬਚਾਉਣਾ, ਉਹ ਤਾਂ ਆਪਣੇ ਆਪ ਨੂੰ ਬਚਾਉਣ ਲੱਗ ਜਾਂਦੇ ਨੇ, ਉਹ ਤਾਂ ਦਰਵਾਜ਼ਾ ਬੰਦ ਕਰ ਲੈਂਦੇ ਨੇ।
ਜਿਹੜਾ ਹੈ ਉੱਥੇ ਜਾਲ ਲਾਤੇ ਚੌਕੀਆਂ ਤੇ। ਗੱਲ ਤਾਂ ਉਹ ਇਹ ਕਹਿ ਰਹੇ ਸੀ। ਜਿਵੇਂ ਹੁਣ ਉਹਨਾਂ ਨੇ ਕਿਹਾ, ਭਗਵੰਤ ਮਾਨ ਨੇ ਇਸ ਗੱਲ ਨੂੰ ਚੱਕ ਲਿਆ ਤੇ ਚੱਕ ਕੇ ਫਿਰ ਉਹਨਾਂ ਨੇ, ਭਗਵੰਤ ਮਾਨ ਨੇ ਚੱਕਿਆ ਜਾਂ ਉਹਨਾਂ ਦੇ ਸੈੱਲ ਜਾਂ ਜੋ ਦਿੱਲੀ ਦਾ ਮੀਡੀਆ ਗਰੁੱਪ ਹੈ, ਇਹ ਤਾਂ ਹੁਣ ਰੱਬ ਜਾਣਦਾ। ਲੇਕਿਨ ਗੱਲ ਇਹ ਹੋਈ ਵੀ ਚਲੋ ਆਪਾਂ ਘੇਰੀਏ। ਹੁਣ ਤੁਸੀਂ ਕਹੋ ਜੀ ਘੇਰਨ ਦੇ ਦੋ ਫਾਇਦੇ। ਇੱਕ ਤਾਂ ਫਾਇਦਾ ਇਹ ਕਿ ਜਿਹੜਾ ਹੈ ਘਿਰ ਜਾਣਗੇ, ਹੁਣ ਦੋ ਚਾਰ ਦਿਨ ਬੋਲਣਗੇ ਨਹੀਂ, ਸਿਰਫ ਇਹ 'ਤੇ ਹੀ ਡਿਫੈਂਡ ਕਰਦੇ ਰਹਿਣਗੇ। ਬਾਕੀ ਪੁੱਛਗਿੱਛ ਵੀ ਹੋਊ, ਇੱਕ ਵਾਰੀ ਤਾਂ ਪੁੱਛਗਿੱਛ ਹੋਊਗੀ। ਔਰ ਰਵਜੋਤ ਕੌਰ ਇਹਨਾਂ ਦੇ ਏ ਆਈ ਜੀ ਗਰੇਵਾਲ, ਉਹ ਗਈ ਬੀਬੀ, ਉਹ ਆ ਕੇ ਕਹਿੰਦੀ ਸਾਨੂੰ ਤਾਂ ਉਹਨਾਂ ਨੇ ਕੋਈ ਸਹੀ ਸਪੈਕਟ ਜਵਾਬ ਨਹੀਂ ਦਿੱਤਾ, ਸਾਨੂੰ ਤਾਂ ਕੋਆਪਰੇਟ ਹੀ ਨਹੀਂ ਕਰ ਰਹੇ ਉਹ। ਅਤੇ ਉਦੋਂ ਬਾਅਦ ਮੁਕੱਦਮਾ ਦਰਜ ਹੋਇਆ। ਹੁਣ ਦੁਬਾਰਾ ਪੁੱਛਗਿੱਛ ਹੋਊਗੀ ਵੀ ਤੁਸੀਂ ਦੱਸੋ। ਹੁਣ ਉਹ ਕੀ ਦੱਸਦੇ ਨੇ ਜਾਂ ਕਿਵੇਂ ਕਹਿੰਦੇ ਨੇ, ਉਹਨਾਂ ਨੇ ਹਵਾਲਾ ਵੈਸੇ ਦੇਤਾ, ਇੱਕ ਅਖਬਾਰ 'ਚ ਵੀ ਖਬਰ ਛਪੀ ਹੈ। ਉਹ ਪੱਤਰਕਾਰ ਵੀ ਤਾਂ ਛੱਡਦੇ ਨੇ ਨਾ, ਪੱਤਰਕਾਰ ਤਾਂ ਕਈ ਵਾਰੀ ਇਹੋ ਜਿਹੀ ਗੱਲ ਕਰਦੇ ਨੇ ਜਿਵੇਂ ਉਹਨਾਂ ਨੇ ਸੀਨ ਖੁਦ ਦੇਖਿਆ ਹੁੰਦਾ। ਅਤੇ ਉਹ ਉਹਦੇ ਹਵਾਲਾ ਉਹਨਾਂ ਦੇਤਾ ਵੀ ਮੈਂ ਤਾਂ ਉੱਥੋਂ ਲਈ ਸੀ ਖਬਰ। ਚਲੋ ਇਹ ਤਾਂ ਚੱਲਦਾ ਰਹੂ, ਲੇਕਿਨ ਹਮਲਾ ਘੱਟ ਜੂਗਾ ਵਿਰੋਧੀ ਧਿਰ ਵੱਲੋਂ, ਬੁਨਿਆਦੀ ਮੁੱਦਿਆਂ ਤੋਂ ਗੱਲ ਖਤਮ ਹੋ ਜੂਗੀ। ਜਿਹੜੇ ਮੁੱਦਿਆਂ 'ਤੇ ਗੱਲ ਹੋਣੀ ਚਾਹੀਦੀ ਹੈ ਦੋ ਚਾਰ ਦਿਨ ਉਹ 'ਤੇ ਗੱਲ ਨਹੀਂ ਹੋਊਗੀ। ਅਤੇ ਵੈਸੇ ਇਹ ਵੀ ਪਤਾ ਲੱਗ ਜੂ ਕਿ ਜਿਹੜੀ ਪਾਟੋ ਧਾੜ ਹੈ ਕਾਂਗਰਸ ਦੇ ਵਿੱਚ, ਉਹ ਕਿੰਨੇ ਕੁ ਲੋਕ ਇਹਨਾਂ ਦੇ ਨਾਲ ਨੇ। ਵੈਸੇ ਮੈਂ ਦੇਖਿਆ ਕਿ ਰਾਜਾ ਵੜਿੰਗ ਸਭ ਤੋਂ ਪਹਿਲਾਂ ਹੱਕ 'ਚ ਬੋਲਿਆ ਅਤੇ ਵੀ ਇਹ ਲਾਅ ਐਂਡ ਆਰਡਰ ਦੀ ਸਥਿਤੀ ਇਹਨਾਂ ਦੀ ਖਰਾਬ ਹੈ, ਇਹ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਪ੍ਰਤਾਪ ਸਿੰਘ ਬਾਜਵਾ 'ਤੇ ਕਰਤਾ। ਫਿਰ ਥੋੜ੍ਹਾ ਬਹੁਤਾ ਮੂੰਹ ਮੁਲਾਜ਼ਾ ਤਾਂ ਰੱਖਣਾ ਹੀ ਹੈ, ਆਖਰ ਲੀਡਰ ਆ ਉਹਨਾਂ ਦਾ। ਸੁਖਜਿੰਦਰ ਰੰਧਾਵਾ, ਗੁਰਜੀਤ ਔਜਲਾ, ਡਾਕਟਰ ਅਮਰ ਸਿੰਘ, ਸ਼ੇਰ ਸਿੰਘ ਘੁਬਾਇਆ, ਸਾਰੇ ਵੀ ਆ ਗਏ। ਅਤੇ ਬਿਕਰਮ ਮਜੀਠੀਆ ਵੀ ਹੱਕ 'ਚ ਬੋਲਿਆ। ਬਿਕਰਮ ਮਜੀਠੀਆ ਨੂੰ ਤਾਂ ਮੌਕਾ ਮਿਲਣਾ ਚਾਹੀਦਾ, ਕਿਉਂਕਿ ਉਹਨਾਂ ਤਾਂ ਲਾਅ ਐਂਡ ਆਰਡਰ ਦੀ ਗੱਲ ਕਰਨੀ ਹੈ ਵੀ ਇਹ ਜਾਣਬੁੱਝ ਕੇ ਕਰ ਰਹੇ ਨੇ। ਖੈਰ, ਇਹ ਸਾਰੀ ਗੱਲਬਾਤ ਦੇ ਵਿੱਚ ਹੁਣ ਇੱਕ ਛੋਟੀ ਜਿਹੀ ਟਿੱਪਣੀ ਇਹ ਕਿ ਇਹਦੇ 'ਚ ਠੀਕ ਕੌਣ ਹੈ। ਦੇਖੋ, ਠੀਕ ਕੋਈ ਵੀ ਨਹੀਂ, ਇਸ ਹਮਾਮ 'ਚ ਸਾਰੇ ਨੰਗੇ ਨੇ। ਇਹ ਕੀ ਤੁਹਾਨੂੰ ਲੱਗਦਾ ਹੈ ਕਿ ਮਾਨ ਸਾਹਿਬ ਦੀ ਪਾਰਟੀ ਸਭ ਕੁਝ ਠੀਕ ਕਰ ਰਹੀ ਹੈ? ਮਾਨ ਸਾਹਿਬ ਸਭ ਕੁਝ ਠੀਕ ਕਰ ਰਹੇ ਨੇ? ਮਾਨ ਸਾਹਿਬ ਨੂੰ ਪੁੱਛੀਏ ਕਿ ਤੁਸੀਂ ਕਹਿੰਦੇ ਸੀ ਸ਼ਿਵਾਲਿਕ ਦੇ ਜਿਹੜੇ ਪੈਰਾਂ ਦੇ ਵਿੱਚ ਇੰਨਾ ਪੈਸਾ ਪਿਆ ਕੱਢ ਕੇ ਲਿਆਵਾਂਗੇ, ਕਿੱਥੇ ਆ ਪੈਸਾ? ਤੁਹਾਨੂੰ ਕਿਹਨੇ ਦੱਸਿਆ ਸੀ? ਜੇ ਦੱਸਿਆ ਸੀ ਦਿਖਾਓ ਕਿੱਥੇ ਪੈਸਾ, ਕਿਹਦੇ ਕਿਹਦਾ ਤੁਸੀਂ ਕਹਿੰਦੇ ਸੀ? ਆ ਸੁੱਖ ਵਿਲਾਸ ਦੀ ਗੱਲ ਕਰਦੇ ਸੀ, ਕਿੱਥੇ ਆ ਉਹਦਾ? ਕਿੱਥੇ ਸਕੂਲ ਖੋਲ੍ਹਤਾ ਸੁੱਖ ਵਿਲਾਸ ਦੇ ਵਿੱਚ? ਉਹਦਾ ਦੁਬਾਰਾ ਉਹਨੇ ਤਾਂ ਪ੍ਰਧਾਨਗੀ ਦਾ ਲਾਇਸੈਂਸ ਵੀ ਰਿਨਿਊ ਕਰਾ ਲਿਆ ਸੁਖਬੀਰ ਸਿੰਘ ਬਾਦਲ ਨੇ। ਬੜੀਆਂ ਗੱਲਾਂ ਇੱਕ ਦੂਜੇ ਦੇ ਖਿਲਾਫ ਕੋਈ। ਆ ਕੇਜਰੀਵਾਲ, ਉਹ ਮੈਂ ਕੱਲ੍ਹ ਨੂੰ ਫੜ ਕੇ ਲਿਆਉਂਗਾ ਇਹ ਡਰੱਗ, ਮਾਫੀ ਵੀ ਮੰਗ ਲਈ ਫਿਰ ਜਿਹੜੀ ਬਿਕਰਮ ਮਜੀਠੀਆ ਤੋਂ। ਸੋ ਸਾਰੇ ਹੀ ਕਰਦੇ ਨੇ, ਲੇਕਿਨ ਹੁਣ ਪਾਵਰ ਹੈ ਤੇ ਪਾਵਰ ਦਾ ਫਾਇਦਾ ਕਿਉਂ ਨਾ ਉਠਾਈਏ? ਉਹਨਾਂ ਨੇ ਆਪਦਾ ਫਾਇਦਾ ਉਠਾ ਲਿਆ। ਸੋ ਇਹ ਤਾਂ ਇਹ ਹੈ ਪਹਿਲੀ ਖਬਰ ਜਿਹੜੀ ਮੈਂ ਆਪਣੀ ਟਿੱਪਣੀ। ਦੂਜੀ ਗੱਲ ਮੈਂ ਜਿਹੜੀ ਕਰਨੀ ਸੀ ਕਿ ਨੀਂਦ ਹਰਾਮ ਹੋਈ ਪਈ ਹੈ। ਕਿਹਦੀ?
ਜਿਹੜੇ ਪੁਲਿਸ ਅਫਸਰ ਅਮਨਦੀਪ ਕੌਰ, ਜਿਹੜੀ ਹੈੱਡ ਕਾਂਸਟੇਬਲ ਸਤਾਰਾਂ ਗ੍ਰਾਮ ਸੱਤ ਮਿਲੀਗ੍ਰਾਮ ਦੇ ਵਿੱਚ ਫੜੀ ਗਈ ਚਿੱਟੇ ਦੇ ਵਿੱਚ, ਥਾਰ ਵਾਲੀ ਕੁੜੀ ਜਿਹਨੂੰ ਕਹਿੰਦੇ ਨੇ, ਜਾਂ ਉਹਨੂੰ ਇੰਸਟਾ ਕੁਈਨ, ਜੋ ਮਰਜ਼ੀ ਨਾਂ ਦੇਈ ਚੱਲੋ ਉਹਨੂੰ, ਜਿਹੜੀ ਚੌਦਾਂ ਦਿਨ ਦੀ ਜੁਡੀਸ਼ੀਅਲ ਕਸਟਡੀ 'ਚ। ਹੁਣ ਕਿਉਂ ਹਰਾਮ ਹੋ ਗਈ? ਉਹ ਇਸ ਕਰਕੇ ਹੋ ਗਈ ਕਿ ਪਹਿਲਾਂ ਤਾਂ ਆਸ ਸੀ ਪੁਲਿਸ ਵਾਲਿਆਂ ਨੂੰ ਕਿ ਚਲੋ ਕੋਈ ਨਹੀਂ, ਪੰਜਾਬ ਪੁਲਿਸ ਕੋਲ ਹੀ ਆ ਕੇਸ, ਸਾਡੇ ਸਾਥੀ ਨੇ, ਚਲੋ ਕਹਿ ਸੁਣ ਕੇ ਥੋੜ੍ਹਾ ਬਹੁਤਾ ਆਪਾਂ ਕਰ ਲਾਂਗੇ ਜਿਹੜਾ ਨਾਂ ਉਹਨੇ ਦੱਸੇ ਨੇ ਜਾਂ ਉਹਦੇ ਮੋਬਾਈਲ ਤੋਂ ਮਿਲੇ ਨੇ। ਹੁਣ ਇਹ ਗੱਲ ਅੱਗੇ ਨਿਕਲ ਗਈ। ਅੱਗੇ ਕਿਉਂ ਨਿਕਲੀ? ਹੋਮ ਮਿਨਿਸਟਰੀ ਨੇ ਨੋਟਿਸ ਲੈ ਲਿਆ। ਹੋਮ ਮਿਨਿਸਟਰੀ ਕਹਿੰਦੀ ਛੱਡੋ ਜੀ, ਤੁਸੀਂ ਤੁਸੀਂ ਸਾਨੂੰ ਦਿਓ। ਉਹ ਉਹਨਾਂ ਨੇ ਇਹ ਨਾਰਕੋਟਿਕਸ ਕੰਟਰੋਲ ਬਿਊਰੋ ਹੈ ਜਿਹੜੀ ਐਨ ਸੀ ਬੀ, ਉਹਨੂੰ ਦੇਤਾ ਕੇਸ। ਹੁਣ ਐਨ ਸੀ ਬੀ ਕਰੂਗੀ। ਐਨ ਸੀ ਬੀ ਜੇ ਕਰੂਗੀ ਤਾਂ ਫਿਰ ਪੰਜਾਬ ਦੇ ਅਫਸਰ, ਮੇਰਾ ਖਿਆਲ ਆ ਉਹਨਾਂ ਦੀ ਨੀਂਦ ਹਰਾਮ ਹੋਣਾ, ਕੁਛ ਪੋਲੀਟੀਕਲ ਬੰਦੇ ਵੀ ਹੋ ਸਕਦੇ ਨੇ। ਕਈਆਂ ਦੇ ਤਾਂ ਹੁਣ ਆਡੀਓ ਕੈਸਾਂ ਵੀ ਚੱਲ ਰਹੀਆਂ ਨੇ ਕਿ ਕਿਸ ਤਰ੍ਹਾਂ ਦੇ ਹੋਰ ਧੰਦੇ ਵੀ ਨਾਲ ਚੱਲਦੇ ਸੀ। ਉਹ ਸਾਰੇ ਅਫਸਰ ਹੁਣ ਕਿਉਂਕਿ ਮੋਬਾਈਲ ਜਾਣਾ ਹੈ, ਉਹਦੀਆਂ ਕਾਲ ਡਿਟੇਲ ਜਾਣੀ ਹੈ, ਕਿਹਦੇ ਨਾਲ ਗੱਲ ਹੁੰਦੀ ਸੀ ਉਹ ਜਾਣੀ ਹੈ, ਕਿਹਨੇ ਕਿਹਨੇ ਮਹਿੰਗੇ ਪਰਫਿਊਮ ਤੇ ਹੋਰ ਗਿਫਟ ਦਿੱਤੇ ਉਹਨਾਂ ਦੀ ਸੂਚੀ ਜਾਣੀ ਹੈ, ਇਹਨੂੰ ਪੁੱਛਿਆ ਜਾਣਾ। ਹੁਣ ਇਹਨੂੰ ਇਹਦੀ ਗ੍ਰਿਫਤਾਰੀ ਹੋਊਗੀ ਤੇ ਗ੍ਰਿਫਤਾਰੀ ਤੋਂ ਬਾਅਦ ਇਹਨੂੰ ਐਨ ਸੀ ਬੀ ਪੁੱਛੂਗੀ, ਤੇ ਜਦੋਂ ਐਨ ਸੀ ਬੀ ਪੁੱਛੂਗੀ ਤੇ ਫਿਰ ਉਹਦੇ ਜਵਾਬ ਦੇ ਵਿੱਚ ਜਿਹੜੇ ਬੰਦਿਆਂ ਦਾ ਨਾਂ ਆਊਗਾ ਉਹ ਜਾਣਗੇ। ਸੋ ਦੂਜੀ ਤੀਜੀ ਇੱਕ ਵੱਡੀ ਖਬਰ ਇਸ ਕਰਕੇ ਉਹ ਆਮ ਖਬਰਾਂ ਨੇ, ਪਰ ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਕਾਨਫਰੰਸ ਕੀਤੀ ਉੱਥੇ, ਉਹ ਗੱਲ ਬੜੀ ਖਤਰਨਾਕ ਹੈ। ਉਹ ਇਹ ਸੋਚਣ ਲਈ ਮਜਬੂਰ ਕਰਦੀ ਹੈ ਕਿ ਕੌਮ ਦੇ ਕੋਲ ਇਸ ਤਰ੍ਹਾਂ ਦੇ ਇੰਨੇ ਹਲਕੇ ਬੰਦੇ ਨੇ। ਜੇ ਸੁਖਬੀਰ ਸਿੰਘ ਬਾਦਲ ਦੀ ਗੱਲ ਮੰਨ ਲਈਏ, ਸੁਖਬੀਰ ਸਿੰਘ ਬਾਦਲ ਨੇ ਸਿੱਧੇ ਤੌਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਿੰਨ ਜਥੇਦਾਰ ਲਾਏ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ। ਹੁਣ ਇਹ ਕਹਿੰਦੇ ਨੇ ਕਿ ਇਹਨਾਂ ਜਥੇਦਾਰਾਂ, ਕੱਲ੍ਹ ਬੋਲਦੇ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਇਹਨਾਂ ਜਥੇਦਾਰਾਂ ਤੇ ਕੰਟਰੋਲ ਕਰ ਲਿਆ ਕੇਂਦਰ ਨੇ। ਕਿਉਂ? ਲਾਲਚ ਦੇ ਕੇ। ਕਾਹਦਾ ਲਾਲਚ? ਥੋੜ੍ਹੀ ਜਿਹੀ ਤਾਕਤ ਦੇਤੀ, ਸਿਕਿਉਰਿਟੀ ਦੇਤੀ ਗਿਆਨੀ ਹਰਪ੍ਰੀਤ ਸਿੰਘ ਦੇ ਹਵਾਲੇ ਨਾਲ ਨਾਂ ਲੈ ਕੇ, ਤੇ ਇਹ ਕੰਟਰੋਲ ਕਰ ਲਿਆ। ਮੈਂ ਐਸ ਜੀ ਪੀ ਸੀ ਦਾ ਧੰਨਵਾਦ ਕਰਦਾ, ਇੰਟਰਿਮ ਕਮੇਟੀ ਦਾ, ਜਿਨ੍ਹਾਂ ਨੇ ਕਬਜ਼ਾ ਛੁਡਾ ਲਿਆ। ਭਈ ਤੁਹਾਡੇ ਬੰਦੇ, ਤੁਹਾਡੇ ਜਥੇਦਾਰ ਉਹ ਇੰਨੇ ਹਲਕੇ ਨੇ, ਇਹੋ ਜਿਹੇ ਬੰਦੇ ਲਾਏ ਨੇ ਤੁਸੀਂ, ਤੁਸੀਂ ਕਿਵੇਂ ਬਰੀ ਹੋ ਜਾਓਗੇ ਫਿਰ? ਤੁਹਾਡੇ ਕੋਲ ਕੋਈ ਵਧੀਆ ਬੰਦੇ ਨਹੀਂ ਬੜੇ, ਤੁਹਾਡੇ ਕੋਲ ਤਾਂ ਇੰਨੇ ਵਧੀਆ ਬੰਦੇ ਨੇ, ਟੇਕ ਸਿੰਘ ਧਨੌਲਾ ਵਰਗੇ, ਜਿਨ੍ਹਾਂ ਦੇ ਕੇਸ ਕੱਢ ਕੇ ਲੋਕਾਂ ਨੇ ਸਾਹਮਣੇ ਰੱਖਤੇ ਵੀ ਹਾਲੇ ਵੀ ਚੱਲ ਰਹੇ ਨੇ, ਉਹਨਾਂ ਨੂੰ ਬਣਾਤਾ। ਤੁਹਾਡੇ ਕੋਲ ਗਿਆਨੀ ਕੁਲਦੀਪ ਸਿੰਘ ਗੜਗੱਜ, ਆਹ ਦੇਖ ਲਿਓ ਤੁਸੀਂ ਆਉਣ ਵਾਲੇ ਟਾਈਮ 'ਚ ਕੀ ਹੁੰਦਾ। ਸੋ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਤਾਂ ਕਮਾਲ ਹੀ ਕਰਤੀ ਜਦੋਂ ਇਹੋ ਜਿਹੀਆਂ ਗੱਲਾਂ ਕਰ ਰਹੇ ਸੀ। ਇੱਕ ਹੋਰ ਵੀ ਗੱਲ ਜਿਹੜੀ ਹੈ, ਉਹ ਇਹ ਹੈ ਕਿ ਕਹਿੰਦੇ ਜੀ ਆਪਾਂ ਤਾਂ ਸੱਤਾ ਲੈਣੀ ਹੈ। ਜਾਣੀ ਇਹ ਪੰਥਕ ਪਾਰਟੀ ਦੀ ਬਜਾਏ ਪੰਥਕ ਸੋਚ, ਪੰਥਕ ਪ੍ਰਤੀਬੱਧਤਾ ਨਹੀਂ। ਕੱਲ੍ਹ ਦੇ ਭਾਸ਼ਣ ਚੋਂ ਇਉਂ ਲੱਗਦਾ ਸੀ ਕਿ ਸਿਰਫ ਤੇ ਸਿਰਫ ਕੁਰਸੀ ਨਾਲ ਪ੍ਰਤੀਬੱਧ, ਆਪਾਂ ਤਾਂ ਕੁਰਸੀ ਲੈਣੀ ਹੈ ਸਤਾਈ ਦੀ, ਇਹ ਉਹਨਾਂ ਨੇ ਤੇ ਫਿਰ ਉਸ ਤਰ੍ਹਾਂ ਹੀ ਏਜੰਡਾ ਵੀ ਦੱਸਿਆ। ਪਹਿਲੇ ਦਿਨ ਜਦੋਂ ਅਸੀਂ ਜਿੱਤਾਂਗੇ ਟਿਊਬਵੈੱਲ ਦੇ ਕਨੈਕਸ਼ਨ ਦੇਣੇ ਜਿਹਨਾਂ ਕੋਲ ਨਹੀਂ ਹੋਣੇ। ਉਹ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਮੈਂ ਅਠਾਰਾਂ ਮਤੇ ਦੱਸੇ ਸੀ ਤੁਹਾਨੂੰ ਇੱਕ ਦਿਨ ਕਿ ਅਠਾਰਾਂ ਮਤਿਆਂ ਦੀ ਮੇਰੇ ਕੋਲ ਲਿਸਟ ਆਈ ਸੀ ਜਿਹੜੇ ਪਾਸ ਹੋਏ ਸੀ ਡੈਲੀਗੇਟ ਇਜਲਾਸ ਜਿਹੜਾ ਇਹਨਾਂ ਨੇ ਬਣਾਇਆ ਸੀ, ਉਹਨਾਂ ਡੈਲੀਗੇਟ ਨੇ ਇਹਨਾਂ ਨੂੰ ਪ੍ਰਧਾਨ ਬਣਾਇਆ। ਤਾਂ ਉਹ ਉਹਨਾਂ ਚੋਂ ਜ਼ਿਆਦਾ ਗੱਲ ਨਹੀਂ ਗੱਲ ਕੀਤੀ ਕੋਈ ਉਹਨਾਂ ਮਤਿਆਂ ਦੀ, ਨਾ ਕੋਈ ਚੰਡੀਗੜ੍ਹ ਦੀ ਗੱਲ ਕੀਤੀ, ਨਾ ਪਾ ਪੰਜਾਬ ਦੇ ਪਾਣੀ ਦੀ ਗੱਲ ਕੀਤੀ ਜਾਂ ਪੰਜਾਬੀ ਬੋਲਦੇ ਇਲਾਕਿਆਂ ਦੀ ਜਾਂ ਵੱਧ ਸੂਬਿਆਂ ਦੀ ਕੋਈ ਗੱਲ ਨਹੀਂ ਕੀਤੀ ਕੱਲ੍ਹ ਭਾਸ਼ਣ 'ਚ। ਸਿਰਫ ਤੇ ਸਿਰਫ ਸਤਾਈ ਜਿੱਤਣੀ ਆਪਾਂ, ਇਹ ਗੱਲ ਕੀਤੀ। ਹਾਂ, ਇੱਕ ਦੋ ਗੱਲਾਂ ਜ਼ਰੂਰ ਜਿਹੜੀਆਂ ਪਪੂਲਰ ਕਿ ਗੈਰ ਪੰਜਾਬੀ ਜੇ ਜ਼ਮੀਨ ਖਰੀਦਣ ਉੱਥੇ ਤੇ ਫਿਰ ਸਾਨੂੰ ਦੁੱਖ ਤਾਂ ਹੋਣਾ ਹੀ ਹੈ, ਕਿਉਂਕਿ ਅਸੀਂ ਤਾਂ ਨਾ ਜੰਮੂ ਕਸ਼ਮੀਰ 'ਚ ਖਰੀਦ ਸਕਦੇ ਹਾਂ, ਨਾ ਰਾਜਸਥਾਨ 'ਚ, ਨਾ ਹਿਮਾਚਲ 'ਚ, ਪੰਜਾਬ 'ਚ ਕੋਈ ਵੀ ਖਰੀਦ ਲੇ, ਇਹ ਰੋਕਾਂਗੇ ਆਪਾਂ ਜਿੱਦੇ ਆਪਣੀ ਸਰਕਾਰ ਆ ਗਈ। ਫਿਰ ਗੈਰ ਪੰਜਾਬੀ ਨੂੰ ਆਪਾਂ ਨੌਕਰੀਆਂ ਨਹੀਂ ਦੇਵਾਂਗੇ। ਤਾਂ ਇਹ ਇਹ ਵੀ ਗੱਲ, ਕਿਉਂਕਿ ਬਹੁਤ ਸਾਰੇ ਗੈਰ ਪੰਜਾਬੀ ਜਿਹੜੇ ਨੇ, ਤਾਂ ਤੁਸੀਂ ਡੋਮੀਸਾਈਲ ਦਾ ਤੁਸੀਂ ਪੰਜਾਬੀ ਦਾ ਰੱਖਿਆ ਹੋਇਆ। ਹਾਲਾਂਕਿ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਸ਼ਰਤ ਹਟਾਤੀ ਸੀ ਤੇ ਵੱਡੀ ਗਿਣਤੀ 'ਚ ਰਾਜਸਥਾਨ ਦੇ, ਹਰਿਆਣੇ ਦੇ ਭਰਤੀ ਹੋਏ ਨੇ ਇੱਥੇ। ਤੋ ਇਸ ਤਰ੍ਹਾਂ ਤੇ ਫਿਰ ਇਹਨਾਂ ਨੇ ਗਦਾਰ ਬੜੇ ਕਰਤਾ, ਸਿਰਸਾ ਗਦਾਰ, ਦਾਦੂਵਾਲ ਗਦਾਰ, ਮਤਲਬ ਜੋ ਇਹਨਾਂ ਦੇ ਨਾਲ ਨਹੀਂ ਉਹ ਗਦਾਰ ਹੀ ਹੈ। ਤੇ ਸਿਰਸਾ ਉਦੋਂ ਨਾਲ ਸੀ ਜਦੋਂ ਇਹਨਾਂ ਨੇ ਕਮਲ ਦੇ ਫੁੱਲ ਤੇ ਉਹਨੂੰ ਲੜਾਇਆ ਸੀ। ਕੱਲ੍ਹ ਕਹਿੰਦੇ ਸਾਡੇ ਤੇ ਕੇਂਦਰ ਨੇ ਕਬਜ਼ਾ ਕਰ ਲਿਆ, ਪਹਿਲਾਂ ਨੰਦੇੜ ਸਾਹਿਬ, ਫਿਰ ਪਟਨਾ ਸਾਹਿਬ, ਫਿਰ ਦਿੱਲੀ, ਆਹ ਸਰਸੇ ਵਰਗੇ ਗਦਾਰਾਂ ਨੇ ਕਰਾਤਾ, ਤੋ ਫਿਰ ਹਰਿਆਣਾ। ਜਾਣੀ ਕੱਲ੍ਹ ਜਿਹੜੇ ਭਾਸ਼ਣ ਜੇ ਆਪਾਂ ਉਹਨਾਂ ਦਾ ਦੇਖੀਏ ਤੇ ਉਹਦੇ 'ਚ ਕਿਤੇ ਵੀ ਮੈਨੂੰ ਸੁਨੀਲ ਜਾਖੜ ਦਾ, ਮੈਂ ਕੋਈ ਇਹ ਨਹੀਂ ਕਿ ਮੈਂ ਕੋਈ ਖੈਰ ਖਵਾਹ, ਪਰ ਸੁਨੀਲ ਜਾਖੜ ਜਦੋਂ ਕੇਂਦਰ ਤੇ ਉਹ ਲੈਵਲ ਤੇ ਉਹ ਪ੍ਰਧਾਨ ਹੈ ਭਾਰਤੀ ਜਨਤਾ ਪਾਰਟੀ ਦਾ, ਗੱਲ ਉਹਨੇ ਠੀਕ ਕੀਤੀ ਹੈ। ਉਹ ਕਹਿੰਦਾ ਵੀ ਜਦੋਂ ਅਕਾਲੀ ਦਲ ਬਣਿਆ ਸੀ ਉਦੋਂ ਸੱਤਾ ਹਾਸਲ ਕਰਨ ਲਈ ਤਾਂ ਬਣਿਆ ਸੀ, ਸਿਆਸੀ ਸੱਤਾ ਤਾਂ ਇਹਦਾ ਏਮ ਨਹੀਂ ਸੀ, ਇਹਦਾ ਏਮ ਤਾਂ ਪੰਥਕ ਇਸ਼ੂ ਸੀ, ਗੁਰਦੁਆਰਾ ਸੁਧਾਰ ਸੀ, ਗੁਰਦੁਆਰਾ ਦੀ ਰਾਖੀ ਸੀ। ਤੇ ਇਹਨਾਂ ਨੇ ਤਾਂ ਸੱਤਾ ਦੀ ਗੱਲ, ਮੈਂ ਤਾਂ ਹੈਰਾਨ ਹਾਂ, ਸਾਰਿਆਂ ਦੇ ਇਹੀ ਹਾਲ ਹੋਇਆ ਪਿਆ। ਉਧਰੋਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਉਹ ਵੀ ਕਹਿੰਦੇ ਆਪਾਂ ਸਤਾਈ ਚ ਅੰਮ੍ਰਿਤਪਾਲ ਨੂੰ ਪ੍ਰਧਾਨ ਬਣਾ, ਮੁੱਖ ਮੰਤਰੀ ਬਣਾ ਦੇਣਾ, ਮਤਲਬ ਉਹ ਵੀ ਉੱਥੇ ਵੀ ਪੰਥਕ ਮੁੱਦੇ ਗਾਇਬ ਨੇ, ਇੱਥੇ ਵੀ ਸਾਡੀ ਏਮ ਇਹੀ ਹੈ। ਹਾਂ, ਥੋੜ੍ਹਾ ਬਹੁਤਾ ਜਿਹੜਾ ਸਿਮਰਨਜੀਤ ਸਿੰਘ ਮਾਨ ਵਾਲੇ ਨੇ ਜਿਹੜੀ ਮੀਰੀ ਪੀਰੀ ਦੀ ਕੱਲ੍ਹ ਕਾਨਫਰੰਸ ਕੀਤੀ ਹੈ ਵਿਸਾਖੀ ਤੇ, ਉਹ 'ਚ ਉਹਨੇ ਜ਼ਰੂਰ ਸਿੱਖਾਂ ਨੂੰ ਗੁਲਾਮੀ ਤੋਂ ਦੂਰ ਕਰਨਾ ਜਾਂ ਆਪਦੇ ਫੈਸਲੇ ਆਪ ਲੈਣਾ। ਮੈਂ ਤਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਰਿਹਾ ਸੀ, ਕਿ ਪੰਥਕ ਏਜੰਡਾ ਹਲੇ ਵੀ ਗਾਇਬ ਹੈ ਤੇ ਹਲੇ ਕਹਿੰਦੇ ਨੇ ਕਿ ਸਤਾਈ ਅਸੀਂ ਜਿੱਤਣੀ ਹੈ। ਸਤਾਰਾਂ, ਬਾਈ, ਚੌਵੀ ਉਦੋਂ ਵੀ ਤੁਸੀਂ ਪ੍ਰਧਾਨ ਸੀ, ਮਸਲੇ ਉਵੇਂ ਨੇ ਹੁਣ, ਬਲਕਿ ਤੁਸੀਂ ਆਪ ਆਪਦੀ ਝੋਲੀ ਪਵਾ ਲਏ ਕਿ ਹਾਂ ਜੀ ਅਸੀਂ ਗੁਨਾਹ ਕੀਤੇ ਨੇ, ਤੇ ਬਾਕੀ ਹੋਰ ਜਿਹੜੇ ਮਾਫੀਏ ਚੱਲੇ, ਕੇਬਲ ਮਾਫੀਆ, ਫਲਾਣਾ, ਰੇਤ ਮਾਫੀਆ, ਨਸ਼ਾ ਮਾਫੀਆ, ਬੜਾ ਕੁਝ ਚੱਲਿਆ, ਉਹ ਤਾਂ ਲੋਕ ਹੁਣੀ ਕੱਢੀ ਫਿਰਦੇ ਨੇ। ਤੇ ਬੜੀਆਂ ਚੁਣੌਤੀਆਂ ਨੇ ਜੀ ਤੁਹਾਨੂੰ ਸੱਤਾ 'ਚ, ਸਤਾਈ ਵਾਲੀ 'ਚ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।